ਅੱਜ ਤੜਕਸਾਰ ਹੀ ਮਿੰਟੂ ਜੀ ਇੱਕ ਬੜੀ ਮੰਦਭਾਗੀ ਜਿਹੀ ਖਬਰ ਆਈ, ਭੱਲਾ ਜੀ, ਜਸਵਿੰਦਰ ਸਿੰਘ ਭੱਲਾ ਜੀ, ਉਹ ਸੰਸਾਰ ਤੋਂ ਚਲੇ ਗਏ। ਸਮਾਂ ਜਦੋਂ ਆਉਂਦਾ ਉਦੋਂ ਤੇ ਜਾਣਾ ਸਭ ਨੇ ਆ, ਪਰ ਕੁਛ ਲੋਕ ਜਿਹੜੇ ਆ ਉਹ ਸਾਰੀ ਜ਼ਿੰਦਗੀ ਹਾਸੇ ਵੰਡਦੇ ਨੇ ਅਤੇ ਜ਼ਿੰਦਗੀ ਵੀ ਉਸੇ ਅੰਦਾਜ਼ ਦੇ ਵਿੱਚ ਜਿਉਂਦੇ ਨੇ। ਸਫ਼ਰ ਹਰੇਕ ਬੰਦੇ ਦਾ ਹੀ ਵੱਖਰਾ ਹੁੰਦਾ, ਕਿਵੇਂ ਨਾ ਕਿਵੇਂ ਕੋਈ ਸੰਘਰਸ਼ 'ਚੋਂ ਨਿਕਲਿਆ ਹੁੰਦਾ, ਪਰ ਅਸੀਂ ਜਦੋਂ ਕਿਸੇ ਨੂੰ ਸਕਰੀਨ 'ਤੇ ਵੇਖਿਆ ਹੁੰਦਾ ਹੱਸਦਾ ਮੁਸਕਰਾਉਂਦਾ, ਅਤੇ ਫਿਰ ਉਹ ਜਦੋਂ ਜਾਂਦਾ ਹੋਇਆ ਉਦਾਸ ਕਰਕੇ ਜਾਂਦਾ ਜਾਂ ਫਿਰ ਉਹਦੀਆਂ ਗੱਲਾਂ ਹੁੰਦੀਆਂ ਨੇ ਉਹ ਸੁਣਦੇ ਹਾਂ ਅਤੇ ਮਨ ਫਿਰ ਬੜਾ ਦੁਖੀ ਹੁੰਦਾ ਹੈ, ਅਫਸੋਸ ਹੁੰਦਾ ਕਿ ਅਜੇ ਇਸ ਬੰਦੇ ਤੋਂ, ਇਸ ਖਜ਼ਾਨੇ ਤੋਂ ਹੋਰ ਕੁਛ ਬੜਾ ਲਿਆ ਜਾ ਸਕਦਾ ਸੀ।
ਸਰ, ਹਸਾਉਂਦਾ ਪਤਾ ਕੌਣ ਬੰਦਾ ਹੁੰਦਾ ਹੈ? ਹਸਾਉਂਦਾ ਉਹ ਬੰਦਾ ਹੁੰਦਾ ਜਿਹੜਾ ਆਪਣੇ ਗਮ, ਦਰਦ, ਤਕਲੀਫਾਂ ਸਭ ਨੂੰ ਮਾਰ ਦਿੰਦਾ ਹੁੰਦਾ, ਮਾਰ ਚੁੱਕਾ ਹੁੰਦਾ ਤੇ ਉਸ ਨੂੰ ਹਾਸੇ ਦੀ ਕੀਮਤ ਦਾ ਪਤਾ ਹੁੰਦਾ ਸੋ ਭੱਲਾ ਸਾਹਿਬ ਨੂੰ ਮੈਂ ਉੱਨੀ ਸੌ ਅਠਾਸੀ 'ਚ ਸਭ ਤੋਂ ਪਹਿਲਾਂ ਸੁਣਿਆ ਸੀਗਾ।
ਹੂੰ ਜੀ।
ਸ਼ਾਇਦ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਦਾ ਬਰਥ ਨਹੀਂ ਹੋਇਆ ਹੋਵੇਗਾ ਉਦੋਂ ਤੱਕ।
ਹੂੰ ਹੂੰ ਮੈਂ ਵੀ ਉਦੋਂ ਬਾਅਦ ਹਾਂ ਜੀ।
ਤਾਂ ਉਹ ਹਾਂਜੀ, ਛਣਕਾਟਾ ਉੱਨੀ ਸੌ ਅਠਾਸੀ ਪਹਿਲੀ ਵਾਰੀ।
ਹੂੰ
ਔਰ ਮੈਂ ਇਹਨਾਂ ਨੂੰ ਕਹਿਣਾ ਹੁੰਦਾ ਕਿ ਇਹ ਨੇ ਉਹ ਮੇਹਰ ਮਿੱਤਲ ਤੋਂ ਬਾਅਦ, ਮੇਹਰ ਮਿੱਤਲ ਫਿਲਮ ਇੰਡਸਟਰੀ 'ਚ ਸੀਗੇ, ਕੈਸਟ ਇੰਡਸਟਰੀ ਦੇ ਵਿੱਚ ਪਹਿਲੇ ਕਮੇਡੀਅਨ ਸੀਗੇ ਜਿਨ੍ਹਾਂ ਨੇ ਪੰਜਾਬੀਆਂ ਨੂੰ ਕਮੇਡੀਅਨ ਦੇ ਅਰਥ ਸਮਝਾਏ।
ਜੀ।
ਇਹ ਵੀ ਮਾਸਟਰ ਦੇ ਮੁੰਡੇ ਸਨ। ਤੇ ਉਸ ਤੋਂ ਬਾਅਦ ਇੱਕ ਕਮੇਡੀਅਨ ਹੋਰ ਜਿਸ ਨੇ ਤਹਿਲਕਾ ਮਚਾਈ ਰੱਖਿਆ, ਮਾਨ ਸਾਹਿਬ, ਉਹ ਵੀ ਮਾਸਟਰ ਜੀ ਦੇ ਮੁੰਡੇ ਸੀਗੇ।
ਹੂੰ
ਪਰ ਲੈਜੈਂਡ ਬੰਦਾ ਇਹੀ ਸੀਗਾ ਜਿਸ ਨੇ ਮਤਲਬ ਕਿ ਪੜ੍ਹਾਈ ਵੀ ਫੁੱਲ ਕੀਤੀ, ਚੜ੍ਹਾਈ ਵੀ ਫੁੱਲ ਕੀਤੀ।
ਬਿਲਕੁਲ ਬਿਲਕੁਲ।
ਇਹ B S C, M S C, P H D ਸਨ, ਪ੍ਰੋਫੈਸਰ ਸੀ।
ਹੂੰ
ਤੇ ਜੌੜਾ ਸਾਹਿਬ ਦੀ ਇੱਕ ਲਿਖਤ ਦੇ ਵਿੱਚ ਜ਼ਿਕਰ ਹੈ ਕਿ ਜਦੋਂ ਅਸੀਂ ਮਤਲਬ ਕਿ ਪਹਿਲਾ ਲੈਕਚਰ ਲਵਾਉਣਾ ਸੀਗਾ ਤੇ ਸਾਨੂੰ ਆਸ ਸੀਗੀ ਕਿ ਇੱਕ ਫਨੀ ਜਿਹਾ ਬੰਦਾ ਆਊਗਾ, ਸਾਨੂੰ ਪੜ੍ਹਾਊਗਾ, ਬੜਾ ਮਜ਼ਾ ਆਊਗਾ।
ਹੂੰ
ਤੇ ਜਦੋਂ ਆਏ ਤੇ ਇੱਕ ਪ੍ਰੋਫੈਸਰ, ਪ੍ਰੋਫੈਸ਼ਨਲ ਜਿੱਦਾਂ ਪ੍ਰੋਫੈਸਰ ਪੜ੍ਹਾਈ ਕਰਵਾਉਂਦੇ, ਐਸਾ ਰੰਗ ਬੰਨਿਆ ਕਿ ਮਤਲਬ ਕਿ ਸਾਹ ਦੀ ਆਵਾਜ਼ ਆਉਣੀ ਵੀ ਬੰਦ ਹੋ ਗਈ।
ਹੂੰ
ਤਾਂ ਮਤਲਬ ਕਿ ਜਿਸ ਭੂਮਿਕਾ 'ਚ ਭੱਲਾ ਜੀ ਨੂੰ ਮਤਲਬ ਕਿ ਕਿਹਾ ਗਿਆ ਕਿ ਇਸ ਭੂਮਿਕਾ 'ਚ ਜਾਣਾ, ਚਾਹੇ ਉਹ ਤੁਸੀਂ ਦੇਖਦੇ ਹੋਵੋਗੇ ਕਈ ਮੌਕਿਆਂ ਤੇ ਉਹਨਾਂ ਨੇ ਐਕਟ ਵੀ ਕੀਤਾ ਹੈ ਸਕਿੱਟਾਂ 'ਚ, ਵੱਖ-ਵੱਖ ਤਰ੍ਹਾਂ ਦੇ ਰੂਪ ਧਾਰੇ ਆ।
ਜੀ। ਹੂੰ ਬਿਲਕੁਲ।
ਫਿਲਮਾਂ 'ਚ ਆਉਣ ਤੋਂ ਪਹਿਲਾਂ ਉਹਨਾਂ ਦੀਆਂ ਦੋ ਪਾਰੀਆਂ, ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹਨੇ ਫਿਲਮਾਂ ਰਾਹੀਂ ਵੇਖਿਆ ਭੱਲਾ, ਅਸੀਂ ਉਹਨਾਂ ਨੂੰ ਕੈਸਟਾਂ ਰਾਹੀਂ ਵੇਖਿਆ, ਦੂਰਦਰਸ਼ਨ ਰਾਹੀਂ ਵੇਖਿਆ, ਸਕਿੱਟਾਂ ਰਾਹੀਂ ਵੇਖਿਆ।
ਹੂੰ ਫਿਲਮਾਂ ਦੇਖਿਆ ਜੀ। ਹੂੰ ਜੀ।
ਉਹਨਾਂ ਦੀਆਂ ਪੰਜ ਪੰਜ ਦਸ ਦਸ ਮਿੰਟ ਲੰਮੀਆਂ ਵੀ ਸਕਿੱਟਾਂ ਤੁਹਾਨੂੰ ਮਿਲ ਜਾਣਗੀਆਂ, ਪਰ ਕਿਤੇ ਇੱਕ ਸੈਕਿੰਡ ਵਾਸਤੇ ਵੀ ਬੋਰਿੰਗ ਦਾ ਪਲ ਨਹੀਂ ਆਏਗਾ।
ਹੂੰ
ਐਡਾ ਜ਼ਬਰਦਸਤ ਫਲੋ ਸੀ, ਲੋਕਾਂ ਨੂੰ ਨਾਲ ਬੰਨਣ ਦੀ ਕਲਾ ਸੀ ਔਰ ਸਾਦੇ ਢੰਗ ਨਾਲ ਬਹੁਤ ਡੂੰਘੀਆਂ ਗੱਲਾਂ ਡਿਲੀਵਰ ਕਰ ਜਾਣ ਦਾ ਉਹਨਾਂ ਨੂੰ ਵੱਲ ਸੀ।
ਜੀ। ਉਹਨਾਂ ਦੇ ਕੁਛ ਡਾਇਲੋਗ, ਕੁਛ ਗੱਲਾਂ, ਕੁਛ ਉਹਨਾਂ ਦੀ ਐਕਟਿੰਗ ਜਿਹੜੀ ਆ ਉਹ ਤਾਂ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਅਮਰ ਹੀ ਹੋ ਗਈ ਹੈ। ਕੁਛ ਡਾਇਲੋਗ ਤਾਂ ਲੋਕ ਵਾਰੀ ਵਾਰੀ ਆਪ ਵੀ ਵਰਤਦੇ ਨੇ।
ਆ ਬਿਲਕੁਲ, ਉਹ ਤਾਂ ਫਿਲਮਾਂ ਦੇ ਵਿੱਚੋਂ ਡਾਇਲੋਗ ਹੈ, ਜਿੱਦਾਂ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਥੋੜ੍ਹੀ ਪਾਇਆ, ਇੱਦਾਂ ਇੱਦਾਂ ਦੇ ਕੁਛ ਡਾਇਲੋਗ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੂੰ
ਪਰ ਜਿੱਦਾਂ ਉਹਨਾਂ ਦੀਆਂ ਪ੍ਰਸਿੱਧ ਸਕਿੱਟਾਂ ਨੇ, ਪਰਸੀਨੀਏ ਖਾ ਕੇਲਾ, ਚਟਰ ਚਟਰ ਐਦਾਂ, ਮਤਲਬ ਕਿ ਉਹ ਬਹੁਤ ਯਕਦਮ ਆਪਣੇ ਆਪ ਨੂੰ ਬਦਲ ਲੈਂਦੇ ਔਰ ਗਾਉਂਦੇ ਬਹੁਤ ਅੱਛਾ ਸਨ।
ਹੂੰ। ਹੂੰ।
ਬਹੁਤ ਲੋਕਾਂ ਨੂੰ ਸ਼ਾਇਦ ਘੱਟ ਪਤਾ ਹੋਏਗਾ, ਬਹੁਤ ਅੱਛਾ ਗਾਣ ਸੀ ਉਹਨਾਂ ਦਾ।
ਜੀ।
ਉਹਨਾਂ ਨੇ ਮਤਲਬ ਕਿ ਕਈ ਕੈਸਟਾਂ ਦੇ ਵਿੱਚ ਖੁਦ ਗਾਇਆ ਵੀ ਹੈ
ਕਿਆ ਬਾਤ।
ਕਿ ਬਹੁਤ ਸਿਰੇ ਦੇ ਆਦਮੀ ਸੀ, ਜੀਏ ਖੁੱਲ੍ਹ ਕੇ ਜੀਏ। ਪਿੱਛੇ ਜੇ ਉਹਨਾਂ ਨੇ ਜਦੋਂ ਮੋਹਾਲੀ 'ਚ ਘਰ ਲਿਆ, ਮੇਰੇ ਖਿਆਲ ਦੇ ਨਾਲ ਉਦੋਂ ਉਹਨਾਂ ਦੇ ਘਰ 'ਚ ਚੋਰੀ ਹੋ ਗਈ ਸੀਗੀ।
ਹੂੰ।
ਚੋਰੀ ਹੋ ਗਈ, ਫਿਰ ਉਹਨਾਂ ਨੇ ਚਲੋ ਇਹਦੀ ਰਪਟ ਰੁਪਟ ਕਰਾਈ ਤੇ ਜਾਂਚ ਪੜਤਾਲ ਕੀਤੀ, ਉਹ ਨੌਕਰੀ ਚੋਰ ਨਿਕਲਿਆ ਸੀਗਾ, ਸਾਰਾ ਕੁਛ ਉਹਨੇ ਕੀਤਾ ਕਰਾਇਆ ਸੀਗਾ। ਸੋ ਹੱਸ ਕੇ ਜੀਵਿਆ ਬੰਦਾ, ਹਸਾਇਆ ਲੋਕਾਂ ਨੂੰ, ਤੇ ਉਹਦਾ ਮਰਨ ਵੀ ਮੇਰੇ ਖਿਆਲ ਦੇ ਨਾਲ, ਮੈਂ ਅੱਜ ਸਵੇਰੇ ਲਿਖਿਆ ਸੀਗਾ ਕਿ ਦੇਖੋ ਕੁਛ ਬੰਦਿਆਂ ਦਾ ਜੀਣਾ ਹੀ ਵਿਅਰਥ ਹੁੰਦਾ, ਕੁਛ ਬੰਦਿਆਂ ਦਾ ਮਰ ਜਾਣਾ ਵੀ ਸਫਲ ਹੁੰਦਾ।
ਹੂੰ।
ਸਫਲ ਮੌਤਾਂ ਦੇ ਵਿੱਚੋਂ ਇੱਕ ਮੌਤ ਮੈਂ ਗਿਣਦਾ ਕਿ ਜਦੋਂ ਨੇਤਾ, ਅੱਜ ਦੀ ਮਾਡਰਨ ਪੀੜ੍ਹੀ, ਸਾਡੇ ਵਰਗੇ ਜਿਹੜੇ ਆ ਉਸ ਦੌਰ ਦੇ ਅੱਲ੍ਹੜ, ਜਦੋਂ ਇਹਨਾਂ ਨੇ ਛਣਕਾਟਾ ਸੀਰੀਜ਼ ਸ਼ੁਰੂ ਕੀਤੀ, ਮੈਂ ਨਾ ਪਹਿਲਾ ਛਣਕਾਟਾ ਸੁਣਿਆ ਔਰ ਮੇਰੇ ਲਗਭਗ ਸਾਰੇ ਛਣਕਾਟੇ ਸੁਣੇ ਹੋਣਗੇ, ਠੀਕ ਹੈ ਨਾ ਜੀ।
ਜੀ। ਹੂੰ।
ਤੋ ਇੰਨਾ ਚਿਰ ਕਿਸੇ ਆਡੀਅੰਸ ਨੂੰ ਨਾਲ ਲਈ ਆਉਣਾ, ਨਾਲ ਲਈ ਆਉਣਾ। ਫਿਰ ਇੱਕ ਮੌਕੇ ਉਹਨਾਂ ਦੀ ਸ਼ੁਰੂਆਤ ਹੋਈ ਸੀ ਸ਼ਾਇਦ ਦੁੱਲਾ ਭੱਟੀ ਫਿਲਮ ਤੋਂ, ਅਠਾਨਵੇਂ ਨੜਿਨਵੇਂ ਦੇ ਆਸ-ਪਾਸ, ਤਾਂ ਉਹਨਾਂ ਨੇ ਫਿਰ ਉਹ ਤੋਂ ਬਾਅਦ ਫਿਲਮਾਂ ਦੇ ਵਿੱਚ ਜਿਹੜੀ ਪਾਰੀ ਖੇਡੀ ਹੈ।
ਹੂੰ।
ਇਸ ਤੋਂ ਇਲਾਵਾ ਸ਼ਮਾਰੂ ਦੇ ਨਾਲ ਲੰਮਾ ਸਮਾਂ ਸਾਈਨ ਰਹੇ ਨੇ। ਇਹਨਾਂ ਨੇ ਬਹੁਤ ਸਾਰੀਆਂ ਉਹਦੇ 'ਚ ਵੀ ਜਿਹੜੀਆਂ ਹੁੰਦੀਆਂ ਨੇ ਵਿਅੰਗਮਈ ਫਿਲਮਾਂ ਬਣਾਈਆਂ ਨੇ।
ਜੀ ਜੀ।
ਜਸਪਾਲ ਭੱਟੀ ਦੀ ਜੇ ਕਿਸੇ ਨੇ ਜਗ੍ਹਾ ਭਰੀ ਤਾਂ ਉਹ ਜਸਵਿੰਦਰ ਭੱਲਾ ਸੀ। ਇਹਨਾਂ ਦੀ ਜਗ੍ਹਾ ਕੌਣ ਭਰੇਗਾ, ਮੈਨੂੰ ਤੇ ਕੋਈ ਦੀਦਾ ਨਹੀਂ ਹੈ।
ਹੂੰ।
ਇਹਨਾਂ ਦੇ ਸਾਥੀ ਹੈ ਬਾਲ ਮੁਕੰਦ ਸ਼ਰਮਾ, ਉਹਨਾਂ ਨੇ ਇੱਕ ਵਾਰੀ ਮੈਨੂੰ ਸੱਦਿਆ ਸੀ, ਉਹ ਮਾਰਕਫੈਡ ਦੇ ਅਧਿਕਾਰੀ ਆ, ਤੇ ਉੱਥੇ ਬਾਈ ਜੱਸੀ ਦੂਰਦਰਸ਼ਨ ਦੇ ਬਹੁਤ ਪੁਰਾਣੇ ਕੈਮਰਾਮੈਨ ਆ, ਉਹਨਾਂ ਦਾ ਮੁੰਡਾ ਕੰਮ ਕਰਦਾ, ਸਤਰੰਗ ਚੈਨਲ ਆ ਉਹਦਾ, ਸੱਤੀ ਆ ਉਹਦਾ ਨਾਮ।
ਜੀ ਜੀ।
ਤੇ ਉੱਥੇ ਮੈਨੂੰ ਚੰਡੀਗੜ੍ਹ ਬੁਲਾਇਆ ਤੇ ਉੱਥੇ ਬਾਲ ਮੁਕੰਦ ਜੀ ਨਾਲ ਗੱਲਾਂ ਬਾਤਾਂ ਹੋਈਆਂ ਤੇ ਉਹਨਾਂ ਨੇ ਸਾਰਾ ਆਪਣਾ ਸਫ਼ਰ ਜਿਹੜਾ ਦੱਸਿਆ ਤੇ ਇਹਨਾਂ ਦੀਆਂ ਗੱਲਾਂ, ਔਰ ਮਤਲਬ ਕਿ ਦੱਸਿਆ ਕਿ ਕਿੰਨੀ ਮਤਲਬ ਕਿ ਮੌਜ ਮਸਤੀ ਨਾਲ ਇਹ ਆਪਦਾ ਫਨ ਜਿਹੜਾ ਸੀਗਾ ਉਹ ਦੁਨੀਆ ਤੱਕ ਪਹੁੰਚਾ ਗਏ।
ਹੂੰ। ਜੀ।
ਮਤਲਬ ਕਿ ਜ਼ਿੰਦਗੀ ਵੀ ਜੀਵੀ, ਯਾਰੀ ਦੋਸਤੀ ਨਿਭਾਈ, ਖਾਧਾ ਪੀਤਾ, ਇੰਜੋਏ ਕੀਤਾ, ਬਹੁਤ ਵਧੀਆ ਜ਼ਿੰਦਗੀ ਜੀਵੀ ਇਹਨਾਂ ਨੇ, ਮਨੋਰੰਜਨ ਦਿੱਤਾ ਲੋਕਾਂ ਨੂੰ, ਹਾਸਾ ਦਿੱਤਾ, ਪਿਆਰ ਦਿੱਤਾ।
ਹੂੰ। ਜੀ।
ਖੁਦ ਪਤਾ ਨਹੀਂ, ਮੈਂ ਜਿਵੇਂ ਤੁਹਾਨੂੰ ਕਿਹਾ ਨਾ, ਹਾਸੇ ਦੀ ਕੀਮਤ ਜਾਣਨ ਵਾਲਾ ਹੀ ਲੋਕਾਂ ਨੂੰ ਹਸਾਉਂਦਾ ਹੈ ਤੇ ਆਪਦੇ ਦੁੱਖਾਂ ਦਰਦਾਂ ਤੋਂ ਪਾਰ ਪਾ ਚੁੱਕਾ ਹੁੰਦਾ।
ਹੂੰ।
ਚਾਰਲੀ ਚੈਂਪਲਿਨ ਸਰ ਦੁਨੀਆ ਦਾ ਬਹੁਤ ਵੱਡਾ ਦੁਖੀ ਆਦਮੀ ਸੀਗਾ।
ਪਾਰ ਪਾ ਕੇ, ਬਿਲਕੁਲ। ਹੂੰ ਹੂੰ।
ਚਾਰਲੀ ਚੈਂਪਲਿਨ ਦੀ ਲਾਈਫ ਪੜ੍ਹ ਕੇ ਦੇਖ ਲਿਓ ਸਰ, ਜਿਹੜਾ ਕਮੇਡੀਆਂ ਦਾ ਕਹਿ ਲਓ ਕਮੇਡੀਅਨਾਂ ਦਾ ਕਿੰਗ ਹੈ, ਪਰ ਉਹ ਬੰਦਾ ਨਿੱਜੀ ਜ਼ਿੰਦਗੀ 'ਚ ਕੀ ਸੀ, ਜਦੋਂ ਤੁਸੀਂ ਉਹਦੀ ਲਾਈਫ ਸਟੋਰੀ ਪੜ੍ਹੋਗੇ ਤਾਂ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਹਾਸਿਆਂ ਦੀ ਕੀਮਤ ਕੀ ਹੁੰਦੀ ਹੈ ਸਰ।
ਬਿਲਕੁਲ। ਮਿਸਾਲਾਂ ਹੀ ਵੱਖਰੀਆਂ ਨੇ ਉਹਨਾਂ ਜੀ। ਜੀ ਬਿਲਕੁਲ। ਬਿਲਕੁਲ ਮਿੰਟੂ ਜੀ, ਬਿਲਕੁਲ। ਅ, ਜਸਤਾਰ ਸਿੰਘ ਜੀ ਵੀ ਕਹਿ ਰਹੇ ਨੇ ਕਿ ਭੱਲਾ ਸਾਹਿਬ ਨੂੰ ਸ਼ਨਕਾਟਾ ਸੀਰੀਜ਼ ਤੋਂ ਕਹਿੰਦੇ ਦੇਖਦੇ ਆ ਰਹੇ ਹਾਂ। ਔਰ ਦੀਪ ਗਰੇਵਾਲ ਜੀ ਕਹਿੰਦੇ ਕਿ ਅਠਾਸੀ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਹਮੇਸ਼ਾ ਗਰੋ ਕੀਤਾ, ਬਿਲਕੁਲ ਕੋਈ ਕੰਟਰੋਵਰਸੀ ਵਗੈਰਾ ਇਦਾਂ ਕਦੇ ਨਹੀਂ ਸੁਣੀ ਉਹਨਾਂ ਦੀ।
ਕੋਈ ਸ਼ਾਇਦ ਕੋਈ ਮਾੜੀ ਮੋਟੀ ਭਾਵੇਂ ਕਿਤੇ ਕੋਈ ਗੱਲਬਾਤ ਹੋਈ ਹੋਵੇ, ਅਸੀਂ ਤੇ ਮਤਲਬ ਕਿ ਸਕੂਲ ਟਾਈਮ 'ਚ ਸੁਣਨਾ ਸਟਾਰਟ ਕੀਤਾ ਸੀ, ਦੇਖਣਾ ਸਟਾਰਟ ਕੀਤਾ ਸੀਗਾ, ਤੇ ਆ ਤੁਹਾਡੇ ਸਾਹਮਣੇ ਕਈ ਦਹਾਕੇ ਗੁਜ਼ਰ ਗਏ ਆ, ਕੋਈ ਗੱਲ ਨਹੀਂ ਸੁਣੀ ਕਦੇ ਉਹਨਾਂ ਨੇ ਕਿਸੇ ਥਾਂ ਤੇ ਜਾ ਕੇ ਕੋਈ ਕਾਹਲਾਪਨ ਨਹੀਂ ਦਿਖਾਇਆ, ਕੋਈ ਕੁਝ ਨਹੀਂ ਹੈ।
ਹੂੰ
ਬਸ ਜਿੱਦਾਂ ਦਾ ਮੈਨੂੰ ਕਿਸੇ ਸ਼ਖਸ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਡਾਇਰੈਕਟਰ ਸੀਗੇ ਸਮੀਪ ਕੰਗ, ਉਹਨਾਂ ਦੇ ਨਾਲ ਉਹਨਾਂ ਦੀ ਕਿਤੇ ਮਿੱਤਰਤਾ ਹੈ, ਤੇ ਉਹ ਕਹਿੰਦੇ ਸਮੀਪ ਨੇ ਦੱਸਿਆ ਕਿ ਅਸੀਂ ਜਿਹੜੇ ਡਾਇਲੋਗ ਲਿਖ ਕੇ ਦਿੰਦੇ ਸੀਗੇ ਭੱਲਾ ਸਾਹਿਬ ਨੂੰ, ਤੇ ਕਈ ਮੌਕਿਆਂ ਤੇ ਉਹ ਸਾਡੇ ਡਾਇਲੋਗ ਛੱਡ ਕੇ ਆਪਣੇ ਡਾਇਲੋਗ ਫਿੱਟ ਕਰਦੇ ਸੀਗੇ। ਔਰ ਕਿਆ ਅਸੀਂ ਕਹਿੰਦੇ ਸੀ ਕਿ ਯਾਰ ਜੇ ਸਾਡੇ ਹੁੰਦੇ ਤਾਂ ਬੇੜਾ ਹੀ ਗਰਕ ਹੋ ਜਾਣਾ ਸੀ।
ਹੂੰ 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 ਜੀ
ਮਤਲਬ ਇਹ ਚੀਜ਼ ਹੁੰਦੀ ਹੈ, ਕਈ ਵਾਰ ਬੰਦਾ ਇਹ ਸੋਚਦਾ ਹੈ ਕਿ ਯਾਰ ਕਿ ਬਈ ਜੇ ਸਾਡੀ ਚੀਜ਼, ਕਿਉਂਕਿ ਅਗਲਾ ਇੰਨੀ ਚੀਜ਼ ਤਗੜੀ ਦੇ ਦਿੰਦਾ ਤੁਹਾਨੂੰ, ਤੁਸੀਂ ਵੀ ਬੈਸਟ ਕੀਤਾ ਹੁੰਦਾ ਤੇ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਇਸ ਬੰਦੇ ਨੇ ਜੋ ਆਪਦੇ ਕੋਲੋਂ ਕੀਤਾ ਮੇਰੇ ਤੋਂ ਵੀ ਬੈਸਟ ਹੈ।
ਜੀ ਜੀ ਹੂੰ ਬਿਲਕੁਲ ਬਿਲਕੁਲ, ਜਦੋਂ ਕੋਈ ਕਰੈਕਟਰ 'ਚ ਉਸ ਤਰ੍ਹਾਂ ਉਤਰ ਜਾਂਦਾ ਹੈ ਨਾ, ਤੇ ਉਸ ਤੋਂ ਵੀ ਬੈਸਟ ਦੇ ਪਾਉਂਦਾ ਹੁੰਦਾ।
ਕਲਾ ਹੈ ਹੀ ਇਹ ਹੈ ਨਾ ਕਿ ਹਾਂਜੀ।
ਖੈਰ, ਭੱਲਾ ਸਾਹਿਬ ਨੂੰ ਨਮਨ ਹੈ ਤੇ ਆਪਾਂ ਅਰਦਾਸ ਕਰਦੇ ਹਾਂ ਕਿ ਕੁਦਰਤ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਉਹਨਾਂ ਨੂੰ। ਤੇ ਖੈਰ ਚੱਲਦੇ ਹਾਂ ਅੱਗੇ। ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਜਿਹੜੇ ਦੋਸਤ ਨਾਲ ਜੁੜ ਚੁੱਕੇ ਨੇ, ਜਿਹੜੇ ਅਜੇ ਨਹੀਂ ਜੁੜੇ ਉਹਨਾਂ ਤੱਕ ਥੋੜ੍ਹਾ ਜਿਹਾ ਪ੍ਰੋਗਰਾਮ ਸਾਂਝਾ ਕਰ ਦਿਓ, ਫਿਰ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਮਿੰਟੂ ਜੀ, ਮੁੜ ਕੇ ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਨੂੰ ਆਉਂਦੇ ਹਾਂ, ਰਾਜਨੀਤੀ ਦੀ ਗੱਲ ਕਰਦੇ ਹਾਂ। ਤੇ ਵੋਟਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ ਨੇ, ਉੱਧਰੋਂ ਕਹਿ ਲਓ ਕਿ ਤਿੰਨ, ਸਾਢੇ ਤਿੰਨ, ਪੌਣੇ ਚਾਰ ਸਾਲ ਲੰਘ ਗਏ ਨੇ ਸਰਕਾਰ।